ਬੀਤੇ ਦਿਨ ਗੁਰੂ ਨਗਰੀ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਹੁੰਦੀ ਆ, ਜਿਸ ਦੇ ਵਿੱਚ ਕੀ ਹੈਰੀਟੇਜ ਸਟਰੀਟ ਦੇ ਉੱਤੇ, ਹਾਲਾਂਕਿ ਦੱਸ ਦਈਏ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਤੋਂ ਬਿਲਕੁਲ ਮਹਿਜ ਥੋੜੇ ਕਦਮ ਪਹਿਲਾਂ ਹੀ babasahib bheemraoambedkar ਜੀ ਦੀ ਜੋ ਬੁੱਤ ਜੋ ਹੈਰੀਟੇਜ ਸਟਰੀਟ ਦੇ ਉੱਤੇ ਲੱਗਾ ਹੋਇਆ, ਉਸ ਦੇ ਉੱਤੇ ਇੱਕ ਨੌਜਵਾਨ ਵੱਲੋਂ ਮਾੜੀ ਘਟਨਾ ਕੀਤੀ ਜਾਂਦੀ ਆ, ਬੇਅਦਬੀ ਕੀਤੀ ਜਾਂਦੀ ਆ। ਤਾਂ ਜਿਸ ਤੋਂ ਬਾਅਦ ਜੋ ਗੁਰੂ ਨਗਰੀ ਦੇ ਵਿੱਚ ਜੋ ਕਾਫੀ ਮਾਹੌਲ ਵੀ ਕਹਿ ਸਕਦੇ ਆ ਤਣਾਅਪੂਰਵਕ ਬਣਦਾ, ਜਿਸ ਦੇ ਵਿੱਚ ਕਿ ਕਾਫੀ ਲੀਡਰ ਸਾਹਿਬਾਨ, ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਦਾ, ਲੀਡਰ ਸਾਹਿਬਾਨਾਂ ਵੱਲੋਂ ਵੱਡੇ ਬਿਆਨ ਦਿੱਤੇ ਜਾਂਦੇ ਆ। ਉੱਥੇ ਹੀ ਅੱਜ ਜੋ ਬੰਦ ਦੀ ਕਾਲ ਵੀ ਗੁਰੂ ਨਗਰੀ ਦੇ ਵਿੱਚ ਦਿੱਤੀ ਗਈ ਸੀਗੀ, ਤਾਂ ਉਸ ਤੋਂ ਬਾਅਦ ਹੁਣ ਕਹਿ ਸਕਦੇ ਹਾਂ ਕਿ ਇਸ ਵਕਤ ਦੀਆਂ ਤਸਵੀਰਾਂ ਤੁਹਾਡੇ ਨਾਲ ਅੱਜ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਹੈਰੀਟੇਜ ਸਟਰੀਟ ਤੇ ਮੌਜੂਦ ਹੈਗੇ ਆ, ਬੰਦ ਦੀ ਕਾਲ ਸੀਗੀ, ਲੇਕਿਨ ਜੋ ਟੂਰਿਸਟ ਦੀ ਗੱਲ ਕਰ ਲਈਏ, ਸੰਗਤਾਂ ਦੀ ਗੱਲ ਕਰ ਲਈਏ, ਤਾਂ ਸੰਗਤਾਂ ਉਸੇ ਤਰ੍ਹਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਸੰਵਿਧਾਨ ਜੋ ਲਿਖਿਆ ਗਿਆ ਸੀਗਾ ਬਾਬਾ ਸਾਹਿਬ ਵੱਲੋਂ, ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਵਾਇਰਲ ਵੀਡੀਓ ਦੇ ਵਿੱਚ ਵੀ, ਉਸ ਵੀਡੀਓ ਦੇ ਵਿੱਚ ਵੀ ਆ ਨੌਜਵਾਨ ਇਸ ਜਗ੍ਹਾ ਦੇ ਉੱਤੇ ਚੜ੍ਹਦਾ ਹੈ ਤਾਂ ਉਸ ਵੱਲੋਂ ਅੱਗ ਲਗਾਈ ਜਾਂਦੀ ਹੈ, ਤਾਂ ਬੇਅਦਬੀ ਕੀਤੀ ਜਾਂਦੀ ਹੈ। ਤਾਂ ਉੱਥੇ ਹੀ ਤੁਹਾਡੇ ਨਾਲ ਤਸਵੀਰਾਂ ਹੈ ਇਸ ਵੇਲੇ ਦੀਆਂ ਹੈਰੀਟੇਜ ਸਟਰੀਟ ਦੀਆਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਉਸ ਜੋ ਦੋਸ਼ੀ ਦੀ ਪਹਿਚਾਣ ਪੁਲਿਸ ਵੱਲੋਂ ਜੋ ਦੱਸੀ ਗਈ ਆ, ਆਕਾਸ਼ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਧਰਮਕੋਟ ਵਜੋਂ ਹੋਈ ਹੈ। ਤਾਂ ਇਹ ਦੋਸ਼ੀ ਦੀ ਜਿਹੜੀ ਪਛਾਣ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ, ਦੋਸ਼ੀ ਫੜ ਲਿੱਤਾ ਗਿਆ, ਦੋਸ਼ੀ ਦੇ ਉੱਤੇ ਬਣਦੀ ਕਾਰਵਾਈ ਹੋ ਰਹੀ ਹੈ। ਹਾਲਾਂਕਿ ਦੇਰ ਰਾਤ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਪਹੁੰਚੇ ਸਨ, ਉੱਥੇ ਹੀ ਕਾਂਗਰਸ ਦੇ ਵੱਡੇ ਲੀਡਰ ਸਾਹਿਬਾਨ ਦੇਰ ਰਾਤ ਗੁਰੂ ਨਗਰੀ ਵਿਖੇ ਪਹੁੰਚੇ ਸਨ, ਇਸੇ ਜਗ੍ਹਾ ਤੇ ਪਹੁੰਚੇ ਸਨ, ਤਾਂ ਉਹਨਾਂ ਵੱਲੋਂ ਕਈ ਵੱਡੇ ਬਿਆਨ ਦੇਰ ਰਾਤ ਦਿੱਤੇ ਗਏ ਸੀਗੇ। ਤਾਂ ਕਿਹਾ ਗਿਆ ਸੀਗਾ ਕਿ ਜਿਹੜਾ ਵੀ ਦੋਸ਼ੀ ਹੈਗਾ ਜੋ ਫੜਿਆ ਗਿਆ, ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਆ। ਹਾਲਾਂਕਿ ਜੋ ਮੌਕੇ ਦੇ ਉੱਤੇ ਲੋਕ ਇੱਥੇ ਸੀਗੇ, ਇੱਥੇ ਜੋ ਬਜ਼ੁਰਗ ਛਬੀਲ ਲਗਾਉਂਦੇ ਨੇ, ਉਹ ਵੀ ਮੌਕੇ ਦੇ ਉੱਤੇ ਮੌਜੂਦ ਸੀਗੇ। ਆਪਾਂ ਉਹਨਾਂ ਤੋਂ ਵੀ ਜਾਣ ਲੈਂਦੇ ਆ ਕਿ ਕੱਲ ਜੋ ਬੀਤੇ ਦਿਨ ਵਿਖੇ ਕੀ ਘਟਨਾ ਵਾਪਰੀ ਆ, ਕੌਣ ਉਹ ਨੌਜਵਾਨ ਸੀਗਾ, ਕਿੱਥੋਂ ਆਇਆ ਸੀਗਾ, ਤੇ ਆਪਾਂ ਉਹਨਾਂ ਦੇ ਨਾਲ ਵੀ ਗੱਲ ਜ਼ਰੂਰ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ, ਕਿਉਂਕਿ ਮੌਕੇ ਦੇ ਉੱਤੇ ਉਹ ਵੀ ਇਸ ਪ੍ਰਤਿਮਾ ਦੇ ਸਾਹਮਣੇ ਬਿਲਕੁਲ ਸਾਹਮਣੇ ਮੌਜੂਦ ਸੀਗੇ। ਤਾਂ ਆਪਾਂ ਜ਼ਰੂਰ ਗੱਲਬਾਤ ਕਰਦੇ ਹਾਂ, ਤਾਂ ਜਾਣਦੇ ਹਾਂ ਕਿ ਕੱਲ ਉਹ ਨੌਜਵਾਨ ਕਿਸ ਵੇਲੇ ਆਇਆ ਸੀਗਾ। ਤੇ ਸਾਡੇ ਨਾਲ ਇੱਥੇ ਬਾਬਾ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕੱਲ ਬੜੀ ਮੰਦਭਾਗੀ ਘਟਨਾ ਹੋਈ ਆ, ਤੁਹਾਡੇ ਬਿਲਕੁਲ ਸਾਹਮਣੇ ਜੋ ਪ੍ਰਤਿਮਾ ਹੈਗੀ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ, ਤਾਂ ਉਹਨਾਂ ਦੀ ਇੱਥੇ ਪ੍ਰਤਿਮਾ ਦੇ ਉੱਤੇ ਇੱਕ ਨੌਜਵਾਨ ਵੱਲੋਂ ਜਿਹੜੀ ਆ ਅੱਗ ਲਗਾਈ ਜਾਂਦੀ ਹੈ, ਬੇਅਦਬੀ ਕੀਤੀ ਜਾਂਦੀ ਹੈ। ਤਾਂ ਕੌਣ ਸੀ ਉਹ ਨੌਜਵਾਨ, ਕੀ ਮਾਹੌਲ ਸੀਗਾ ਉਸ ਵੇਲੇ?
ਵੇਖੋ ਜੀ, ਅਸੀਂ ਇੱਥੇ ਰੈਸਟ ਕਰਦੇ ਪਏ ਹਾਂ, ਸੰਗਤਾਂ ਸੇਵਾ ਕਰਦੀਆਂ ਪਈਆਂ ਹਨ।
ਤੇ ਉਹਨੇ ਨਾ ਪਹਿਲੇ ਮੈਨੂੰ ਕਿਸੇ ਨੇ ਉਠਾਇਆ, ਕਹਿੰਦਾ ਬਾਬਾ ਜੀ ਉੱਠੋ ਉੱਠੋ, ਵੇਖੋ ਉੱਠੋ, ਇਹ ਵੇਖੋ ਕੀ ਬਣਦਾ ਪਿਆ, ਉੱਠੋ ਕੀ ਬਣਦਾ। ਆਪਾਂ ਇੱਕਦਮ ਉੱਠੇ ਹਾਂ, ਆਪਾਂ ਜੁੱਤੀ ਵੀ ਨਹੀਂ ਪਾਈ ਤੇ ਅਸੀਂ ਉਹ ਵੇਖਿਆ ਕਿ ਹਥੌੜੇ ਮਾਰਦਾ ਪਿਆ ਤੇ ਸਾਡੇ ਮਨ 'ਚ ਰੋਸ ਸੀ। ਅਸੀਂ ਇੱਕਦਮ ਗਏ। ਕਿਉਂ ਰੋਸ ਸੀ ਕਿ ਇਸ ਸੰਵਿਧਾਨ ਦਾ ਹੀ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਕਿਉਂ ਇਹ ਸੰਵਿਧਾਨ ਹੀ ਹੈ ਕਿ ਜਿਹੜਾ ਦੱਬੇ ਕੁਚਲੇ ਲੋਕਾਂ ਨੂੰ ਇੱਕ ਆਪਣੀ ਆਵਾਜ਼ ਬੁਲੰਦ ਕਰਨ ਦਾ ਮੌਕਾ ਦਿੰਦਾ ਪਿਆ। ਜਿਹੜਾ ਅੰਮ੍ਰਿਤਪਾਲ ਸਿੰਘ ਦੀ ਇਸ ਸੰਵਿਧਾਨ ਦੇ ਕਾਰਨ ਹੀ ਉਹਨਾਂ ਇਲੈਕਸ਼ਨ ਜਿੱਤੀ ਹੈ ਤੇ ਸਾਨੂੰ ਅਸੀਂ ਇਹ ਸੰਵਿਧਾਨ ਦਾ ਸਨਮਾਨ ਸਤਿਕਾਰ ਕਰਦੇ ਹਾਂ। ਉਹ ਜਿਹੜਾ ਨੌਜਵਾਨ ਉੱਤੇ ਹਥੌੜੇ ਮਾਰਦਾ ਪਿਆ ਸੀ ਤੇ ਅਸੀਂ ਉਦੋਂ ਮਗਰ ਭੱਜੇ ਹਾਂ ਤੇ ਜਾ ਕੇ ਉੱਥੇ ਜਾ ਕੇ ਸ੍ਰੀ ਸਾਹਿਬ ਪਕੜ ਲਈ ਹੈ। ਹੋ ਸਕਦਾ ਸੀ ਕਿ ਮਗਰੋਂ ਜੇ ਸਾਡੀ ਕੋਈ ਲੱਤ ਨਾ ਫੜਦਾ ਤੇ ਉਹਦੀ ਜਿਹੜੀ ਲੱਤ ਝਟਕਾ ਦਿੰਦੇ। ਸਾਡੀ ਕਿਸੇ ਨੇ ਮਗਰੋਂ ਲੱਤ ਫੜ ਲਈ ਹੈ, ਸਾਨੂੰ ਪੌੜੀ ਉੱਤੇ ਨਹੀਂ ਚੜ੍ਹਨ ਦਿੱਤਾ ਤੇ ਉਹ ਜਾਣੀ ਉੱਤੋਂ ਉਤਰਿਆ ਤੇ ਥੋੜਾ ਛੱਡ ਕੇ ਉਹ ਲੋਕਾਂ ਨੇ ਉਹਨੂੰ ਕਵਰ ਕਰ ਲਿਆ ਤੇ ਬਾਅਦ ਥਾਣੇ ਲੈ ਗਏ।
ਉਸ ਤੋਂ ਬਾਅਦ ਪੁਲਿਸ ਥਾਣੇ ਲੈ ਗਈ ਆ। ਤਾਂ ਉਹ ਨੌਜਵਾਨ ਜਦੋਂ ਵੇਖਿਆ ਗਿਆ ਵੀਡੀਓ ਦੇ ਵਿੱਚ ਵੀ ਪੌੜੀਆਂ ਲੈ ਕੇ ਜਿਹੜਾ ਉੱਪਰ ਜਾਂਦਾ ਹੈ, ਤਾਂ ਉਹ ਪੌੜੀਆਂ ਕਿੱਥੋਂ ਆਉਂਦੀਆਂ ਨੇ, ਉਹਨੂੰ ਇੰਨੀ ਫੈਸਿਲਿਟੀ ਕਿੱਥੋਂ ਦਿੱਤੀ ਜਾਂਦੀ?
ਕੋਈ ਪੌੜੀ ਦਾ ਇਸ ਤਰ੍ਹਾਂ ਹੀ ਜਿੱਦਣ ਕੱਲ 26 ਜਨਵਰੀ ਕਰਕੇ ਇਹਨਾਂ ਦਾ ਕੋਈ ਸਨਮਾਨ ਕਰਨਾ ਸੀ, ਇਹਨਾਂ ਦਾ ਕਾਨੂੰਨ ਜਿਹੜਾ ਸੰਵਿਧਾਨ ਸੀ ਲਾਗੂ ਹੋਇਆ ਸੀ 26 ਜਨਵਰੀ ਨੂੰ ਤੇ ਉਹਦਾ ਸਨਮਾਨ ਕਰਨਾ ਸੀ, ਉਹਦੇ ਕਾਰਨ ਪੌੜੀ ਲੱਗੀ ਹੋਈ ਸੀ।
ਉਹਦੇ ਕਾਰਨ ਪੌੜੀ ਲੱਗੀ ਸੀ ਤੇ ਇਸ ਨੌਜਵਾਨ ਵੱਲੋਂ ਆ ਕੇ ਉਸ ਪੌੜੀ ਤੇ ਚੜ੍ਹ ਕੇ ਬੇਅਦਬੀ ਵੱਡੀ ਜਿਹੜੀ ਹੈ ਕੀਤੀ।
ਕੀ ਪਲਾਨਿੰਗ ਉਹਨੇ ਕੀਤੀ ਆ, ਹਥੌੜਾ ਲਿਆਂਦਾ, ਹਥੌੜਾ ਲਿਆਂਦਾ ਉਹਨੇ, ਤੇਲ ਲਿਆਂਦਾ, ਉਹ ਕਿਸੇ ਦਾ ਭੇਜਿਆ ਹੋਇਆ, ਕਿਸੇ ਦਾ ਭੇਜਿਆ ਤੇ ਠੀਕ ਹੈ, ਸਰਕਾਰ ਕਵੇ ਉਹ ਸ਼ਰਾਰਤੀ ਮੈਂਟਲੀ ਆ, ਉਹ ਪਰ ਮੈਂਟਲੀ ਨਹੀਂ ਸੀ ਉਹ, ਉਹ ਮੈਂਟਲੀ ਨਹੀਂ ਸੀ ਉਹ।
ਕਿ ਗੁਰੂ ਨਗਰੀ ਦਾ ਮਾਹੌਲ ਖਰਾਬ ਕਰਨ ਦੀ, ਕਿਉਂਕਿ ਲਾਗੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਲਾਗੇ ਲੌਂਗਾਂ ਵਾਲੀ ਮਾਤਾ ਦਾ ਮੰਦਿਰ ਹੈ, ਤਾਂ ਲੱਗਦਾ ਕਿ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਜਿਹੜੀ ਹੈ ਕੀਤੀ ਗਈ ਹੈ।
ਵੇਖੋ, ਜਿਨ੍ਹਾਂ ਵੱਲੋਂ ਵੀ ਕੀਤੀ ਗਈ ਹੈ ਬਹੁਤ ਮਾੜੀ ਹੈ, ਮਾਹੌਲ ਖਰਾਬ ਕਰਨਾ ਹੀ। ਕਿਉਂ ਸੰਵਿਧਾਨ ਤਾਂ ਸਾਰਿਆਂ ਵਾਸਤੇ ਹੈ, ਸੰਵਿਧਾਨ ਸਾਰਿਆਂ ਦਾ ਸਾਂਝਾ ਹੈ। ਇਹ ਬਹੁਤ ਮਾੜੀ ਗੱਲ ਕੀਤੀ ਜਿਹਨੇ ਕੀਤੀ ਹੈ।
ਤਾਂ ਇਸ ਤੋਂ ਇਲਾਵਾ ਅੱਜ ਬੰਦ ਦੀ ਕਾਲ ਦਿੱਤੀ ਗਈ ਸੀਗੀ, ਤੁਸੀਂ ਸਹਿਮਤ ਹੋ ਕਿ ਸਮਾਜ ਵੱਲੋਂ ਬੰਦ ਦੀ ਕਾਲ ਜਿਹੜੀ ਦਿੱਤੀ ਗਈ ਹੈ?
ਵੇਖੋ ਜੀ, ਸੰਵਿਧਾਨ ਜਦੋਂ ਕੋ ਬੰਦ ਦੀ ਜਿਹੜੀ ਗੱਲ ਹੈ ਨਾ, ਉਹ ਲੋਕਾਂ ਦਾ ਨਾਲ ਲੋਕਾਂ ਦਾ ਕੀ ਕਸੂਰ ਹੈ? ਲੋਕਾਂ ਦਾ ਕੀ ਕਸੂਰ ਹੈ? ਹਾਂ, ਲੋਕਾਂ ਦੇ ਮਨ ਵਿੱਚ ਰੋਸ ਹੈ ਕਿ ਇਹ ਗੱਲ ਜਿਹਨੇ ਮਾੜੀ ਕੀਤੀ ਹੈ, ਪਰ ਬੰਦ ਕਰਨ ਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਹੋ ਗਈ। ਬਾਕੀ ਪਾਰਟੀਆਂ ਦਾ ਆਪਣਾ ਫੈਸਲਾ ਹੈ।
ਜੋ ਕਾਂਗਰਸੀ ਲੀਡਰ ਵੀ ਵੱਡੇ ਇੱਥੇ ਪਹੁੰਚ ਰਹੇ ਨੇ ਜਾਂ ਰਾਤ ਵੀ ਪਹੁੰਚੇ ਨੇ, ਆਮ ਆਦਮੀ ਪਾਰਟੀ ਲੀਡਰ ਵੀ ਪਹੁੰਚੇ ਨੇ, ਸਾਰਿਆਂ ਦਾ ਇਹੀ ਕਹਿਣਾ ਕਿ ਬਹੁਤ ਮਾੜੀ ਘਟਨਾ ਹੈਗੀ ਆ, ਦੋਸ਼ੀ ਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਮਿਲਣੀ ਚਾਹੀਦੀ ਹੈ।
ਬਿਲਕੁਲ ਮਿਲਣੀ ਚਾਹੀਦੀ ਜੀ, ਅੱਗੋਂ ਤੋਂ ਕੋਈ ਹੋਰ ਕੋਈ ਇਹੋ ਜਿਹਾ ਕਾਨੂੰਨ ਨਾ ਕੋਈ ਹਰਕਤ ਕਰੇ, ਬਿਲਕੁਲ ਮਿਲਣੀ ਚਾਹੀਦੀ ਹੈ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਜੋ ਬਜ਼ੁਰਗ ਨੇ ਉਸ ਮੌਕੇ ਦੇ ਉੱਤੇ ਮੌਜੂਦ ਸੀਗੇ, ਤਾਂ ਉਹ ਮੌਕੇ ਤੇ ਗਵਾਹ ਸੀਗੇ। ਤਾਂ ਇਸ ਜਗ੍ਹਾ ਦੇ ਉੱਤੇ ਉਹ ਜਦੋਂ ਨੌਜਵਾਨ ਆਂਦਾ, ਉਸ ਵੱਲੋਂ ਪੌੜੀਆਂ ਲਗਾ ਕੇ ਉੱਪਰ ਚੜ੍ਹ ਕੇ ਜੋ ਹਥੌੜੇ ਦੇ ਨਾਲ ਜੋ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਬਹੁਤ ਹੀ ਮੰਦਭਾਗੀ ਗੱਲ ਕਹਿ ਸਕਦੇ ਹਾਂ। ਹਾਲਾਂਕਿ ਜ਼ਰੂਰ ਜੋ ਲੀਡਰ ਸਾਹਿਬਾਨ ਮੌਕੇ ਦੇ ਉੱਤੇ ਪਹੁੰਚੇ ਸੀਗੇ, ਦੇਰ ਰਾਤ ਪਹੁੰਚੇ ਸੀਗੇ, ਕਾਂਗਰਸ ਹਾਈ ਕਮਾਂਡ ਪਹੁੰਚੀ ਸੀਗੀ, ਉਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਵੱਡੇ ਲੀਡਰ ਕੁਲਦੀਪ ਸਿੰਘ ਧਾਲੀਵਾਲ, ਉਹ ਵੀ ਖਾਸ ਤੌਰ ਤੇ ਇੱਥੇ ਪਹੁੰਚੇ ਸੀਗੇ। ਤਾਂ ਉਹਨਾਂ ਦਾ ਵੀ ਕਹਿਣਾ ਸੀਗਾ ਕਿ ਜੋ ਬਣਦੀ ਕਾਰਵਾਈ ਹੈਗੀ ਆ ਹੋਣੀ ਚਾਹੀਦੀ ਆ, ਬਣਦੀ ਕਾਰਵਾਈ ਦੋਸ਼ੀ ਦੇ ਉੱਤੇ ਜਿਹੜੀ ਹੋਣੀ ਚਾਹੀਦੀ ਆ। ਦੋਸ਼ੀ ਫੜ ਲਿੱਤਾ ਗਿਆ ਪੁਲਿਸ ਵੱਲੋਂ, ਲੇਕਿਨ ਜੋ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਉਹ ਵੀ ਮੌਕੇ ਦੇ ਉੱਤੇ ਕੀਤੀ ਗਿਆ। ਤਾਂ ਇੱਕ ਵਾਰੀ ਫਿਰ ਆਪਾਂ ਦੱਸ ਦਈਏ ਕਿ ਦੋਸ਼ੀ ਜਿਸ ਦੀ ਕਿ ਪਛਾਣ ਜੋ ਪੁਲਿਸ ਵੱਲੋਂ ਦੱਸੀ ਗਈ ਆ, ਆਕਾਸ਼ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਧਰਮਕੋਟ ਦਾ ਰਹਿਣ ਵਾਲਾ ਨੌਜਵਾਨ ਜੋ ਇਹ ਹੈਗਾ, ਜਿਸ ਵੱਲੋਂ ਇਹ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਪੰਜਾਬ ਪੁਲਿਸ ਵੱਲੋਂ ਲਗਾਤਾਰ ਜੋ ਉਸ ਦੋਸ਼ੀ ਦੇ ਨਾਲ ਜ਼ਰੂਰ ਉਸ ਨੂੰ ਰਿਮਾਂਡ ਤੇ ਲੈ ਕੇ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ। ਤਾਂ ਵੱਡੇ ਲੀਡਰ ਜੋ ਕਾਂਗਰਸ ਦੇ, ਉਹ ਵੀ ਹੁਣ ਮੌਕੇ ਦੇ ਉੱਤੇ ਪਹੁੰਚ ਰਹੇ ਨੇ। ਕੁਝ ਲੀਡਰ ਸਾਹਿਬਾਨ ਰਾਤ ਪਹੁੰਚੇ ਸੀਗੇ, ਲੇਕਿਨ ਅੱਜ ਗੁਰੂ ਨਗਰੀ ਦੀ ਜਿਹੜੀ ਬੰਦ ਦੀ ਕਾਲ ਦੀ ਜੋ ਗੱਲ ਕੀਤੀ ਕਰੀਏ ਤਾਂ ਜ਼ਰੂਰ ਬੰਦ ਦੀ ਕਾਲ ਜਿਹੜੀ ਆ ਕੀਤੀ ਗਈ ਸੀ, ਲੇਕਿਨ ਹਾਲੇ ਤੱਕ ਹੈਰੀਟੇਜ ਸਟਰੀਟ 'ਚ ਮੌਜੂਦ ਹੈਗੇ ਆ, ਸੰਗਤਾਂ ਦਾ ਇਕੱਠ ਉਸੇ ਤਰ੍ਹਾਂ ਦੇ ਨਾਲ ਗੁਰੂ ਘਰ ਵਿਖੇ ਪਹੁੰਚ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।